ਆ ਜਾ ਬਈ।
ਆ ਜਾਓ।
ਆ ਦੋ ਹੀ ਕਰਨਾ।
बकरी जोड़ी है।
ਇਹਦਾ ਸੌਦਾ ਹੋਣ ਲੱਗ ਰਿਹਾ।
ਇਹ ਆਪਣੀ ਆ ਦੋਨੇ।
ਗੱਲ ਹੁੰਦੀ ਹੈ ਜੀ।
हो गया क्या सौदा? नहीं हुआ।
ਚੱਲਦੀ ਆ, ਚੱਲਦੀ ਆ, ਇੱਕ ਮਿੰਟ ਖੜ ਜਾ।
ਚੱਲ ਚੱਲਦੀ।
कर लो पट करके, फिर बाद में बोलना नहीं, क्योंकि मैं दोनों का ही करूंगा सौदा।
ਆ ਪਹਿਲਾਂ ਵਾਲੇ।
ਤੂੰ ਖੜ ਜਾ, ਸਾਡਾ ਇਹਦਾ ਹੋ ਜਾਣ ਦੇ।
ਕੋਈ ਨਹੀਂ, ਫੇਰ ਕਰ ਲਿਓ ਤੁਸੀਂ।
ਸੱਤ ਦੇਣਾ ਥਾ।
हाँ सौदा। चाचा क्या रुपए की पल्ले वाली?
ਕਹਿ ਇਸਕੋ ਮੁਕਾ ਦੋ।
ਇਹਦਾ ਸਾਡੀ ਰਾਂ ਆਹ ਫੜਾਉਨੇ ਆ, ਫੜਾਉਨੇ, ਦੋ ਮਿੰਟ ਦਾ ਦੇ ਸਾਨੂੰ।
जल्दी कर लो पट करके, नहीं तो दोनों
ਚੱਲ ਕੋਈ ਨੀ, ਇੱਕ ਮਿੰਟ।
हो गया।
ਚਾਚਾ ਗਿੱਲਾ ਮਾੜੇ ਪੈਸੇ ਗਿਣ।
ਕਰ ਰਾਜੂ ਫਿਰ
ਉਹ ਕਹਿੰਦਾ ਭਾਈ ਬਾਹਲਾ ਕਰਦਾ ਰਾਜੂ, ਕਹਿੰਦਾ ਤੇਰੇ ਕਰਕੇ ਮੈਂ ਹਜ਼ਾਰ ਹੋਰ ਕੱਢ ਜਾਣਾ।
ਦਸ ਸਤਾਈ ਹਜ਼ਾਰ ਦੀ ਹੋ ਗਈ।
ਚੌਂਤੀ ਕਹਿੰਦਾ।
ਨਹੀਂ, ਹੈ ਵੀ ਨਹੀਂ।
ਮੱਟੀ, ਉਹ ਮੱਟੀ, ਮੱਟੀ ਉਰੇ ਆਈ।
ਹਾਂ
ਚਾਚਾ ਹੱਥ ਮਾਰੀ ਪੈਸਿਆਂ 'ਚ।
नहीं।
ਹਾਂ, ਉਹ ਨਹੀਂ, ਇੰਨਾ ਨਾ ਮੰਨਾ, ਇੱਕ ਨਾ ਕਰ।
और सुई भी पट है, सुन तो ले।
ਸੁਣਤਾ ਰਹਿ ਓਏ। ਕੀ? ਉਹ ਨਹੀਂ, ਇੰਨਾ ਨਾ ਤੂੰ ਮੰਨਿਆ ਕਰ, ਇਹ ਗੱਲ ਤਾਂ ਸੁਣ ਨਾ।
वो ले जा तू, वो ले जा।
ਐ ਨਾ ਕਰ।
कर लूंगा मैं, कर लूंगा। चल ये भी ले जा उठा के, चल दोनों कर लूंगा मैं,
ਚੱਲ ਲੈ ਜਾ ਫੜ ਫੜ ਕੇ।
ਗੱਲ
कर लूंगा, दोनों लेके जा।
ਉਹ ਇੰਨਾ ਚਿਰ ਖਾਂਦਾ ਬੱਕਰੀਆਂ ਵੀ ਲੈਂਦਾ ਦੋਏ।
ਓਏ ਐ ਨਾ ਕਰ।
लेके जा पकड़ के, तू लेके जा। करता रहेगा पकड़ दोनों जा।
ਗਿੱਲ ਦਾ ਫੜਿਆ ਰੀਤ ਬਾਰੇ।
भाई कर लो जल्दी करके, नहीं तो फिर मैं दोनों का कर लेता इनका।
ਬਸ ਤਿੰਨ ਹੁਣ। ਚੱਲ ਕੋਈ ਬਾ ਕੋਈ
ਦੋ ਮਿੰਟ ਦੇ ਦੇ, ਦੋ ਮਿੰਟ।
ਲੋ ਸੱਤ ਹਜ਼ਾਰ ਪਹਿਲਾਂ ਵਾਲੇ।
ਉਹ ਖੜ ਜਾ, ਉਹ ਤਾਂ ਮੈਂ
ਹੋ ਗਿਆ। ਉਹ ਜਦੋਂ ਚੱਲਦਾ ਖਾਨ ਇਹਨਾਂ ਨੂੰ ਕਰ ਲੈਣ ਦੇ।
ਕੋਈ ਨਹੀਂ, ਖੜਾ ਰਹਿ, ਖੜਾ ਰਹਿ, ਖੜਾ ਰਹਿ, ਕੋਈ ਨਹੀਂ ਨਜ਼ੀਰ, ਤੂੰ ਕਿਹੜਾ ਦੂਸਰਾ।
ਹੋਰ ਯਾਰ मैं कहा मैं कहा के आया, मैं
ਕੋਈ ਬਾਤ ਨਹੀਂ, ਕੋਈ ਬਾਤ ਨਹੀਂ,
ਛੱਡਣ ਦੀ ਕਾਹਲੀ ਨਾਲ ਫੇਰ ਨਹੀਂ ਪੱਕਦੇ ਹੁੰਦੇ,
ਨਹੀਂ ਨਹੀਂ ਯਾਰ, ਐ ਨਾ ਕਰਿਆ ਕਰੋ ਯਾਰ।
ਸੱਤ ਹਜ਼ਾਰ।
ਠੀਕ ਆ?
ਕੋਈ ਨਹੀਂ,
बच्चे के
ਉਹ ਨਹੀਂ,
ਆਪਾਂ
पिछले बच्चे
ਕਹਿਣ ਵਾਲਾ
ਉਹਨੂੰ ਲੈਣ ਨਹੀਂ ਦਿੰਦੇ।
के
ਕੋਈ ਕਹਿਣ ਵਾਲਾ ਵੀ ਹੋਵੇ,
ਨਹੀਂ ਯਾਰ,
ਆਪਾਂ ਲਵਾਂਗੇ, ਆਪਾਂ ਲਵਾਂਗੇ, ਆਪਾਂ ਲਵਾਂਗੇ,
ਕਹੋ ਤਾਂ ਸਹੀ, ਸਹੀ ਉਹਦਾ ਸਹੀ ਕਹੋ।
ਸੌਦਾ ਚੱਲੀ ਜਾਂਦਾ।
ਆਪਾਂ ਲਵਾਂਗੇ।
ਲਵਾਂਗੇ ਫਿਰ, ਖੜੇ ਨੇ ਬਾਈ ਯਾਰ, ਫਿਰ ਇਹ ਗੱਲ
काली बकरी
ਬਾ ਖੜ।
ਕਹਿਣ
ਓਏ ਮੱਟੀ, ਓ ਮੱਟੀ, ਆ ਪੈਸੇ ਗਿਣ ਕੇ ਜੇਬ ਚ ਪਾ ਦੇ ਦੇਣਾ।
ਹਾਂ ਕਹਿ ਲੈ ਮੈਂ ਜੇਬ।
ਪਹਿਲਾਂ ਲੱਖ ਰੁਪਇਆ ਦੇ ਗਿਆ ਸੀ ਤੂੰ ਉਦੋਂ
ਚੱਲ ਕੋਈ ਨੀ, ਦੱਸ।
अच्छा
ਹਾਂ
ਸਾਂਭ ਕੇ ਪਾ।
ਹਾਂ ਹਾਂ ਬੋਲ।
ਆਹ ਚ
ਖੜਦਾ ਯਾਰ ਮੀਆਂ ਦੋ ਮਿੰਟ ਹੁਣ।
ਕੋਈ ਨੀ, ਕੋਈ।
ਉਹ ਨਹੀਂ, ਕਮਲਾ ਹੋ ਗਿਆ ਤੂੰ। ਹੋਰ ਐ ਨਾ ਕਰ।
ਐਵੇਂ
चलो वो दोनों लेके
ਓਏ ਨਹੀਂ, ਉਹ ਲੈ ਯਾਰ।
ਫੜਾ ਦੇਵੇ।
ਹਾਂ
ਇੱਧਰ ਆ ਬਾਈ,
कर लो भाई, कर लो,
ਹਾਂ ਬੋਲ।
ਐਵੇਂ ਮੈਨੂੰ
बाद में आता मैं।
ਓਏ ਸਾਰੀਆਂ ਗੱਲਾਂ ਛੱਡ, ਇਹ ਦਿੰਦੇ ਨੇ ਸਤਾਈ ਹਜ਼ਾਰ ਇਹਦਾ।
ਹਾਂ ਹਾਂ ਬੋਲ। ਨਹੀਂ ਦੇਣੀ ਨੀ।
ਕਿੰਨੇ ਦੀ ਦੇਣੀ ਆ?
ਹੁਣ ਤਾਂ ਬਹੁਤ ਲਾ ਦੇ।
ਹੈ, ਦੱਸਿਆ ਇਹਨਾਂ ਨੂੰ ਪੈਂਤੀ ਹਜ਼ਾਰ।
ਕਿੰਨੇ? ਪੈਂਤੀ ਪੁੰਤੀ ਨੂੰ ਛੱਡ ਕੇ ਦੱਸ
ਨਾ ਨਾ ਨਾ।
ਮੇਰੇ ਮੂਹਰੇ ਤਾਂ ਤੂੰ ਹਜ਼ਾਰ ਘੱਟ ਗਿਆ ਸੀ ਓਏ।
ਕਿੰਨੇ ਦੀ ਦੇਣੀ ਆ?
ਹੈ, ਉਹ ਫਿਰ
ਹਾਂ,
ਕਹਿੰਦਾ ਚੌਂਤੀ ਤੇਰੇ ਕਰਕੇ ਦੇ ਦੂੰ।
ਹੁਣ ਤੁਸੀਂ ਟਿੱਚਰਾਂ ਕਰਦੇ ਹੋ।
ਇਸ ਤਰ੍ਹਾਂ ਨਾ ਕਰਦੇ ਆ।
ਨਹੀਂ, ਟਿੱਚਰਾਂ ਨਹੀਂ ਬਈ।
ਫਿਰ ਤੀਹ ਤੋਂ ਅੰਦਰ ਆ ਜਾ।
ਹੁਣ ਟੀਚਰਾਂ ਤਾਂ ਨਹੀਂ।
ਹੈ ਨਹੀਂ, ਇਹ ਤੋਂ ਬਾਹਰ ਹੋਊਗੀ, ਅੰਦਰ ਨਹੀਂ ਹੁੰਦੀ।
ਕਿਉਂ? ਲੈ
ਅਠਾਈ ਹਜ਼ਾਰ ਦੀ ਹੋ ਗਈ ਯਾਰ, ਕਰ ਗੱਲ।
ਨਾ ਨਾ ਨਾ।
ਪੂਰੇ ਤੀਹ ਦੀ ਦਿੰਨਾ,
ਮੈਂ
ਨਹੀਂ।
ਪੂਰੇ ਤੀਹ ਦੀ ਦਿੰਨਾ।
ਆ ਛੱਡ ਕੇ ਰਾਜੂ ਉਹਦਾ ਹੱਥ ਫੜ ਹੁਣ।
ਖੜ ਜਾ, ਲੈ ਫੜੀ ਕਰਾ ਫੜਾ ਨਾ।
ਹਾਂ
ਓਏ ਮਾੜਾ ਊਂ ਬਿਮਾਰ ਹੋ ਕੇ ਤੇ ਡਿੱਗਣਾ ਪਵੇ, ਆਪਰੇਸ਼ਨ ਹੋਇਆ ਇਹਦਾ, ਇਹਦਾ ਪਤਾ ਲੈਣ ਵੀ ਨਹੀਂ ਜਾਇਆ ਗਿਆ।
ਉਹ ਦੱਸ। ਹਾਂ, ਪਤਾ ਤੂੰ ਕਹਿੰਦਾ ਨਾ।
ਬਾਈ ਕਿੱਥੇ ਕਰਦਾ ਕੁਛ?
ਉਹ ਕਰਦੇ
ਇੱਕੇ ਵਾਰੀ ਨਿਬੇੜ ਦੇ।
ਬਾਹਲਾ ਨਾ ਕਰੇ। ਬਾਹਲਾ ਨਾ।
ਕਰਦੇ ਮੈਂ
ਇਕੱਤੀ ਹਜ਼ਾਰ ਦੀ ਦੇਣੀ ਹੈ ਬੱਕਰੀ ਹੈ?
ਲੈ ਨਾ, ਤੇਤੀ ਹਜ਼ਾਰ ਦੀ ਲੈ ਜਾ ਬਸ।
ਤੇਤੀ ਕਿੰਨਾ ਹੁੰਦਾ?
ਤੀਹ ਤੇ ਤਿੰਨ।
ਤੀਹ ਤੇ ਤਿੰਨ।
ਹਾਂ ਬਸ।
ਠੀਕ ਆ ਯਾਰ, ਰਹਿਣ ਦੇ ਦੋ।
ਇਕੱਤੀ ਦੀ ਹੋ ਗਈ ਯਾਰ, ਇਕੱਤੀ ਦੀ ਹੋ ਗਈ ਬਸ, ਤੂੰ ਤਾਂ ਨਹੀਂ।
ਖੜ ਜਾ ਯਾਰ, ਇਹ ਲੈ ਇਕੱਤੀ ਦੀ ਦੇਵੇਂਗਾ
ਹਾਂ, ਨਹੀਂ, ਨਾ ਨਾ ਨਾ।
ਹੈ? ਇਕੱਤੀ ਦੀ, ਇਕੱਤੀ ਦੀ।
ਨਹੀਂ ਨਹੀਂ।
ਉਰੇ ਆ, ਮੈਂ ਤੈਨੂੰ ਭੱਜਣ ਨਹੀਂ ਦਿੰਦਾ।
ਬਾਉਰੇ
ਪੂਰੀ ਬੱਤੀ ਹਜ਼ਾਰ ਦੀ ਹੋ ਗਈ ਬੱਕਰੀ, ਚੱਕ ਹੈ।
ਪੈਸੇ ਯਾਰ ਫੜਾ।
ਹਾਂ, ਭੱਜ ਕਿੱਧਰ ਭੱਜੇਗਾ ਯਾਰ?
ਚੱਕ।
ਕਿਉਂ ਜੀ, ਮੈਂ ਕਦ ਭੱਜਣ ਦਿੰਦਾ ਕੇਸ ਨੂੰ? ਥੋੜੀ ਮੈਂ ਬਰੀ ਕਰੇ ਬਿਨਾਂ ਜਾਣ ਦਿੰਦਾ।
ਆ ਪੈਸੇ।
ਅਗਲੇ ਦੇ ਪਸੰਦ ਆ ਗਈ।
ਉਹ ਯਾਰ ਚੀਜ਼ ਤਾਂ ਚੀਜ਼ ਫਿਰ।
ਉਹ ਵੀ ਜ਼ਿਮੀਂਦਾਰ ਆ ਵਿਚਾਰਾ।
ਉਹ ਰਾਜੂ ਜੀ,
ਅਲੱਗ ਤੂੰ ਰਾਜੂ ਯਾਰ, ਸਾਡਾ ਸੌਦਾ ਨਹੀਂ ਤਾਂ ਹਜ਼ਾਰ ਦੋ ਹਜ਼ਾਰ ਪਿੱਛੇ ਹੋਣ ਦਿੱਤਾ।
ਜਦੋਂ ਘਰੇ ਜਾਊਗਾ ਅਗਲਾ ਵੀ ਦੇਖੂ ਵੀ ਕੀ ਲੈ ਕੇ ਆਏ ਨੇ।
ਚਲੋ ਅੱਗੇ ਅੱਗੇ ਤਾਂ ਮਹਾਰਾਜ ਦੀ ਕਿਰਪਾ ਹੈ, ਮੈਂ ਨਹੀਂ ਜ਼ਿੰਮੇਵਾਰੀ ਲੈਂਦਾ।
ਚੀਜ਼ ਚੀਜ਼ ਵੀ ਚੀਜ਼ ਆ ਫਿਰ ਚੀਜ਼ ਨੂੰ।
ਮਾਲਕ ਲਵੇ ਨਾ ਲਵੇ, ਸਾਨੂੰ ਤਾਂ ਦੋ ਰੁਪਏ ਮਿਲ ਗਏ ਭਾਈ, ਠੀਕ ਹੈ। ਨਾ ਦੇਊ ਕੋਈ, ਨਾ ਦੇ ਦੇ।
ਦੋ ਰੁਪਏ ਯਾਰ।
ਦੇਵਾਂਗੇ।
ਮੈਂ ਕਹਿੰਦਾ ਜਰਨਲ ਵਾਲੇ ਮਾੜੇ ਜਿਹੇ ਮਾਰਦੇ ਨੇੜੇ ਲਿਆ ਉਹਨੂੰ ਮਾੜਾ ਜਿਹਾ।
ਓ ਆ ਬਈ ਆ, ਇਹ ਵਿਚਾਰਾ ਦਾ ਆਪਰੇਸ਼ਨ ਹੋਇਆ, ਮ- ਇਹ ਤਾਂ ਮਰ ਕੇ ਬਚਿਆ।
ਚੱਲ ਤੂੰ ਕਿਹੜਾ ਕੋਈ ਨੀ।
ਉਹਦਾ ਵਿਚਾਰਾ ਮਰ ਕੇ ਬਚਿਆ ਬੰਦਾ।
ਇੱਧਰ ਨੂੰ ਕਰ ਬਾਈ, ਬੱਕਰੀ ਦਿਖਾ ਮਾੜੀ ਜੀ ਯਾਰ।
ਆ ਜਾ ਵੀ, ਆ ਜਾ।
ਓਏ ਉਰੇ ਆ ਓਏ, ਇਹ ਉਰੇ ਆ, ਪੈਸੇ ਗਿਣ।
ਤੇਰੀਆਂ ਮੇਮਣੀ ਲੱਗਣੇ। ਹੋਈ।
ਇਹ ਤੋਂ ਮੱਟੀ ਤੋਂ ਗਿਣੇ ਨਹੀਂ ਜਾਂਦੇ, ਆਪਰੇਸ਼ਨ ਹੋਇਆ ਬੰਦੇ ਦਾ, ਡਿੱਗਣਾ ਪਵੇ।
ਆ ਬੱਤੀ ਹਜ਼ਾਰ ਰੁਪਏ।
ਮਸਾ ਤਾਂ ਬਚਿਆ ਵਿਚਾਰਾ ਇਹ। ਲੈ ਇੱਕ, ਦੋ, ਲਾਇਓ ਮੁੰਡੇ ਵੀਡੀਓ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਗੱਲ ਨਾ ਕੋੜਦੀ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ,
ਲਿਆ ਫੜ ਕੇ। ਹੁਣ ਦੱਸਦਾ ਕੀ ਆ?
ਹਾਂ, ਹੁਣ ਤੂੰ ਆਪਦਾ ਰਖਵਾ ਲਾ ਆਪ।
ਚੌਵੀ, ਪੱਚੀ,
ਕੋਈ
ਛੱਬੀ, ਸਤਾਈ, ਅਠਾਈ, ਉਨੱਤੀ, ਤੀਹ ਹੈ ਜੀ।
ਠੀਕ ਆ।
ਜਾ ਬਈ।
ਚੱਲ ਜੂ, ਚੱਲ ਜੂ।
ਚੱਲ ਜੀ, ਚੱਲ ਜੀ,
ਚੱਲੂਗਾ, ਚੱਲੂਗਾ, ਚੱਲੂਗਾ।
ਓਏ ਇਹਨੂੰ ਕੀ ਹੁੰਦਾ ਹੈ?
ਚੱਲ ਜੀ,
ਚੱਲ ਕੋਈ ਨੀ।
ਚਲੋ ਤੀਹ ਹੋ ਗਿਆ ਜੀ।
ਇਹਦਾ ਬੈਂਕ ਚੱਲ ਜਾਂਦਾ ਮੁੰਡੇ।
ਓਏ ਇਹੋ ਜਿਹੇ ਮਾੜੇ ਮੈਨੂੰ ਦੇ ਦੂ।
ਉਹ ਕੋਈ ਗੱਲ ਨਹੀਂ, ਜ਼ਰੂਰ ਛੱਡਦੀ ਸਾਨੂੰ।
ਤੀਹ ਹਜ਼ਾਰ ਤੋਂ ਪਿੱਛੇ ਅਗਲੇ ਦਾ ਸੌਦਾ ਥੋੜੀ ਖਰਾਬ ਕਰ।
ਪੂਰਾ ਹੋ ਗਿਆ ਜੀ।
ਬੱਤੀ ਆਪਦਾ ਦੁਬਾਰੇ ਗਿਣਿਆ ਦੇ ਮੀਆਂ ਨੂੰ।
ਬਸ ਠੀਕ।
ਪੂਰਾ ਹੋ ਗਿਆ।
ਛੋਟ ਚੜਾ ਹੁਣ।
ਹੁਣ ਤੂੰ ਆਇਆ,
ਹੋਰ ਛੱਡ ਦੇ, ਖੁਸ਼ ਹੋ ਗਏ।
ਪਰਚੀ ਕਰਾ ਦੇਣੇ ਗੱਲ।
ਪਰਚੀ ਕਰਾ ਦੂ ਇਹ ਆਪੇ, ਆਪੇ ਕਰਾ ਦੂ।
ਪਰਚੀ ਸਾਈ ਤੇ ਦੇ ਦੇ ਫਿਰ।
ਹਾਂ ਸਹੀ।
ਸਾਈ ਤੁਹਾਡੀ ਹੈ ਜਨਾਬ, ਤੁਹਾਡੀ ਹੈ ਬਾਈ।
ਜਾਂ ਪਰਚੀ ਕਰਾ।
ਪੂਰੀ ਛੱਡ ਦੇ, ਮੇਲਾ ਦੇਖੋ ਕਿਤੇ ਨਹੀਂ ਜਾਂਦੀ।
ਠੀਕ ਆ।
ਤੁਸੀਂ ਐਸ਼ ਕਰੋ, ਫਿਰਦੀ ਹੈ ਬੱਕਰੀ ਖਾਣ।